ਹਾਂਜੀ ਵੀਰੇ, ਕੀ ਹਾਲ ਚਾਲ ਆ ਵੀ? ਲੈ ਵੀ ਦੋਸਤੋ, ਗੰਨਾ ਇਹ ਆਪਣਾ, ਇਹਨੂੰ ਦੇਖ ਕੇ ਹੱਸਿਓ ਨਾ ਯਾਰ ਵੀਰੇ, ਕਿਉਂਕਿ ਗੰਨਾ ਕਮਜ਼ੋਰ ਆ ਬਹੁਤ। ਕਮਜ਼ੋਰ ਹੋਣ ਦਾ ਕਾਰਨ ਦੋਸਤੋ ਇਹ ਆ ਵੀ ਥੋੜ੍ਹਾ ਐਤਕੀਂ ਮੇਰੇ ਤੋਂ ਅਣਗਹਿਲੀ ਹੋ ਗਈ ਵੀ ਇਹਨੂੰ ਪ੍ਰੋਪਰ ਗਡਾਈ ਨਹੀਂ ਕਰਾਈ ਗਈ, ਇੱਕ ਵਾਰ ਹੀ ਗੁੱਡਿਆ ਗਿਆ ਆ। ਤੇ ਬਾਕੀ ਪਿਛਲੇ 4 ਸਾਲ ਤੋਂ ਇਹਦੇ ਵਿੱਚ ਕੋਈ ਵੀ ਕਿਸੇ ਪ੍ਰਕਾਰ ਦਾ ਕੋਈ ਰੇਹ ਨਹੀਂ ਪਾਇਆ। ਮੇਰਾ ਕਹਿਣ ਦਾ ਮਤਲਬ ਦੇਸੀ ਦਾ ਪਾਇਆ ਸੀ, ਯੂਰੀਆ ਵਗੈਰਾ ਨਹੀਂ ਪਾਇਆ, ਕੋਈ ਡਾਈ ਨਹੀਂ ਪਾਇਆ ਤੇ ਸਪਰੇਅ ਦਾ ਮਤਲਬ ਹੀ ਨਹੀਂ ਕੋਈ ਕੀਤੀ ਆ। ਤੇ ਜਦੋਂ ਪਿੱਛੇ ਜਿਹੇ ਜੇਠ ਹਾੜ੍ਹ ਦੇ ਵਿੱਚ ਥੋੜ੍ਹਾ ਜਿਹਾ ਕਹਿੰਦੇ ਸੀ ਵੀ ਇਹਨੂੰ ਸੁੰਡੀ ਪੈ ਗਈ ਆ ਗਈ, ਮੈਂ ਤਾਂ ਉਦੋਂ ਵੀ ਸਪਰੇਅ ਨਹੀਂ ਕੀਤੀ ਹੈਗੀ। ਉਦੋਂ ਵੀ ਇੱਕ ਕੱਚੀ ਲੱਸੀ ਦੀ ਸਪਰੇਅ ਕਰਤੀ ਸੀਗੀ ਵਿੱਚ, ਮੇਰੇ ਖਿਆਲ ਨਾਲ ਖਲ ਪਾ ਕੇ ਸਰ੍ਹੋਂ ਦੀ। ਤੇ ਬਾਕੀ ਦੋਸਤੋ, ਪ੍ਰੋਪਰ ਮੇਰੇ ਤੋਂ ਪਾਣੀ ਵੀ ਨਹੀਂ ਲੱਗਿਆ। ਵਿੱਘਾ ਕੁ ਥਾਂ ਆ, ਪਿਛਲੀ ਵਾਰ ਵੀ ਇੰਨੇ ਕੁ ਥਾਂ ਦੇ ਵਿੱਚੋਂ 3 ਕੁਆਂਟਲ ਮਿੱਠਾ ਹੋ ਗਿਆ ਸੀਗਾ। ਤੇ ਪਿਛਲੀ ਵਾਰ ਵੀ ਦੋਸਤੋ ਮੇਰੇ ਤੋਂ ਜਾਣੀ ਆਪਦੇ ਕੋਲ ਵੀ ਮੇਰੇ ਕੋਲ 50-60 ਕਿਲੋ ਮਸਾਂ ਬਚਿਆ ਸੀ ਮਿੱਠਾ ਸ਼ੱਕਰ ਤੇ ਗੁੜ। ਤੇ ਜਾਣੀ ਲੋਕਾਂ ਨੇ ਕੋਈ ਪਿਆਰ ਨਾਤੇ ਲੈ ਗਿਆ, ਕੋਈ ਕਿਵੇਂ ਲੈ ਗਿਆ, ਜਾਣੀ 150 ਰੁਪਏ ਦੇ ਕਿਲੋ ਦੇ ਹਿਸਾਬ ਨਾਲ ਮੇਰੇ ਤੋਂ ਦੁਨੀਆ ਹੱਥਾਂ 'ਚੋਂ ਹੀ ਲੈ ਗਈ। ਜਾਣੀ ਮਿੱਤਰ ਦੋਸਤ ਹੋ ਗਏ, ਕੋਈ ਨੈੱਟ ਤੇ ਵੀਡੀਓ ਪਾਉਣ ਕਰਕੇ ਲੋਕੀ ਵਾਹਵਾ ਲੈ ਗਏ ਸੀਗੇ ਮੇਰੇ ਤੋਂ। ਤੇ ਇਸ ਵਾਰ ਵੀ ਉਹੀ ਆਪਣਾ ਵਿੱਘਾ ਥਾਂ ਤੇ ਇਸ ਵਾਰ ਵਾਹ ਦੇਣਾ, ਕਿਉਂਕਿ ਐਤਕੀਂ ਇਹਨੂੰ ਤੀਜਾ ਸਾਲ ਆ ਤੇ 18 ਬੀ ਆ ਦੋਸਤੋ ਗੰਨੇ ਦਾ ਇਹ। ਤੇ ਮਿੱਠਾ ਕੁਛ ਚਿੱਟੇ ਰੰਗ ਦੀ ਸ਼ੱਕਰ ਹੁੰਦੀ ਆ ਦੋਸਤੋ। ਤੇ ਮੈਂ ਕਹਿੰਦਾ ਵੀ ਕੌਲੀ 'ਚ ਪਾ ਲਓ ਤੁਸੀਂ, ਪੰਜੀਰੀ ਭੁੱਲ ਜਾਓਗੇ, ਇੰਨੀ ਵਧੀਆ ਸ਼ੱਕਰ ਹੁੰਦੀ ਆ ਇਹਦੀ। ਪਿਛਲੀ ਵਾਰ ਦੇਖੀ ਆ ਦੋਸਤਾਂ ਨੇ, ਜਿੰਨੇ ਵੀ ਲੈ ਕੇ ਗਏ ਨੇ ਮੇਰੇ ਤੋਂ, ਤੇ ਸਾਰਿਆਂ ਨੂੰ ਪਤਾ ਹੀ ਆ ਵੀ ਮੈਂ ਕਹਿੰਦਾ ਮੂੰਹੋਂ ਨਹੀਂ ਲਹਿੰਦੀ ਹੈਗੀ, ਇੰਨੀ ਸਵਾਦ ਸ਼ੱਕਰ ਹੁੰਦੀ ਆ। ਤੇ ਚਾਹ ਦੇ ਵਿੱਚ ਪਾਓ ਜਾਂ ਦੁੱਧ ਦੇ ਵਿੱਚ ਪਾਓ, ਤੁਸੀਂ ਚੀਨੀ ਨੂੰ ਤਾਂ ਭੁੱਲ ਏ ਜਾਓਗੇ। ਚੀਨੀ ਨੂੰ ਤਾਂ ਵੈਸੇ ਵੀ ਸਤਿ ਸ੍ਰੀ ਅਕਾਲ ਕਹਿ ਦੇਣੀ ਚਾਹੀਦੀ ਹੈ, ਕਿਉਂਕਿ ਪਤਾ ਹੀ ਆ ਆਪਾਂ ਨੂੰ ਵੀ ਉਹਦੇ 'ਚ ਕਿੰਨਾ ਕੁ ਸਲਫਰ ਹੁੰਦਾ ਤੇ ਨੁਕਸਾਨ ਉਹਦੇ, ਚਲੋ ਪਤਾ ਹੀ ਆ ਆਪਾਂ ਨੂੰ ਸਾਰਿਆਂ ਨੂੰ। ਤੇ ਇਹ ਘਰ ਦੀ ਚੀਜ਼ ਆ ਤੇ 1% ਵੀ ਕੋਈ, ਮੈਂ ਦਾਅਵਾ ਕਰਦਾ, ਮੈਂ ਲੱਖ ਰੁਪਈਆ ਇਨਾਮ ਦਊਂਗਾ ਜੇ ਕੋਈ ਸਾਬਤ ਕਰ ਦੇ ਵੀ ਮੈਂ ਇਹਦੇ ਵਿੱਚ ਕੋਈ ਵੀ pesticide ਪਾਇਆ ਹੋਵੇ ਜਾਂ ਕੋਈ ਯੂਰੀਆ ਜਾਂ ਡਾਈ ਕੁਛ ਵੀ ਪਾਇਆ ਹੋਵੇ। ਸੋ ਦੋਸਤੋ, ਬਿਲਕੁੱਲ organic ਆ, ਬਿਲਕੁੱਲ ਨੈਚੁਰਲ ਆ। ਤੇ ਪਰ ਇੰਨਾ ਗਾ ਮੇਰੇ ਵੀਰ ਬਣ ਕੇ ਹੱਸਿਓ ਨਾ ਯਾਰ, ਗੰਨਾ ਥੋੜ੍ਹਾ ਜਿਹਾ ਕਮਜ਼ੋਰ ਆ। ਕਮਜ਼ੋਰ ਰਹਿਣ ਦਾ ਕਾਰਨ ਇਹਦਾ ਇਹੀ ਆ। ਲਓ ਦੇਖ ਲਓ, ਅੱਜ ਇਹਨੂੰ ਮੈਂ ਪਾਣੀ ਲਾ ਰਿਹਾ, ਸੱਚੋ ਤੁਹਾਨੂੰ ਦੱਸ ਦਵਾਂ, ਅੱਜ ਇਹਨੂੰ ਪਾਣੀ ਲਾ ਰਿਹਾ ਤੇ ਅੱਜ ਤੋਂ 8-10 ਦਿਨ ਤੱਕ ਇਹਨੂੰ ਆਪਾਂ ਘੜਨ ਲੱਗ ਜਾਂਗੇ। ਕਹਿਣ ਦਾ ਮਤਲਬ 12-13 ਦਿਨ ਤੱਕ ਆਪਾਂ ਘਲਾੜੀ ਚਲਾਵਾਂਗੇ। ਤੇ ਜਿਹੜੇ ਵੀ ਮੇਰੇ ਵੀਰ ਨੂੰ ਕਿਸੇ ਨੂੰ organic ਸ਼ੱਕਰ ਜਾਂ ਗੁੜ ਚਾਹੀਦਾ ਹੋਇਆ, ਹੋਣਾ ਤਾਂ 3 ਕੁ ਕੁਆਂਟਲ ਮਸਾਂ ਹੀ ਆ, ਸ਼ਾਇਦ 2.5 ਕੁ ਕੁਆਂਟਲ ਹੀ ਹੋਵੇ, ਪਰ ਜਿੰਨਾ ਵੀ ਹੋ ਸਕੇ ਆਪਾਂ ਘਰੇ ਰੱਖਣ ਤੋਂ ਬਾਅਦ, 60, 70, 80 ਕਿਲੋ ਘਰੇ ਰੱਖਣ ਤੋਂ ਬਾਅਦ ਜਿੰਨਾ ਵੀ ਹੋਇਆ ਆਪਾਂ ਮਿੱਤਰਾਂ ਦੋਸਤਾਂ ਨੂੰ ਇਹ ਦੇ ਦੇਣੀ ਆ। ਤੇ ਉਹੀ ਰੇਟ ਰੱਖਾਂਗੇ 150 ਰੁਪਏ ਕਿਲੋ ਹੀ ਪਿਛਲੀ ਵਾਰ ਵਾਲੀ। ਤੇ ਮੈਂ ਕਹਿੰਦਾ ਵੀਰੇ, 150 ਨੂੰ ਵੀ ਤੁਸੀਂ ਐਂ ਕਹੋਗੇ ਵੀ ਯਾਰ ਜਿਵੇਂ ਬਹੁਤ ਸਸਤੀ ਹੁੰਦੀ ਹੈ, ਜਿਹੜੇ ਹਿਸਾਬ ਨਾਲ ਇਹਦਾ ਮਿੱਠਾ ਗਾ, ਜਿਹੜੇ ਹਿਸਾਬ ਨਾਲ ਇਹਦੀ ਸ਼ਕਲ ਸੂਰਤ ਆ, ਜਿਹੜੇ ਹਿਸਾਬ ਨਾਲ ਇਹਦੇ ਫਾਇਦੇ ਨੇ, ਜਿਹੜੇ ਹਿਸਾਬ ਨਾਲ ਇਹਦੇ ਗੁਣ ਨੇ। ਮੂੰਹੋਂ ਨਹੀਂ ਲਹਿਣੀ ਦੋਸਤੋ, ਕੌਲੀ 'ਚ ਪਾ ਲਿਓ ਤੁਸੀਂ, ਇਹਨੂੰ ਐਂ ਲੱਗੂ ਜਿਵੇਂ ਪੰਜੀਰੀ ਖਾ ਰਹੇ ਹੁੰਦੇ ਆ, ਇੰਨੀ ਵਧੀਆ ਸ਼ੱਕਰ ਹੁੰਦੀ ਆ। ਸੋ ਦੋਸਤੋ, ਲਓ ਤੁਹਾਨੂੰ ਗੰਨਾ ਇੱਕ ਵਾਰ ਫੇਰ ਦਿਖਾ ਦੇਵਾਂ। ਲਓ ਦੇਖ ਲਓ ਜੀ ਸਾਰੇ ਜਾਣੇ, ਗੰਨਾ ਹੈ ਕਮਜ਼ੋਰ ਜ਼ਰੂਰ, ਮੇਰਾ ਭਾਈ ਬਣ ਕੇ ਕੋਈ ਹੱਸਿਓ ਨਾ ਯਾਰ ਵੀਰੇ। ਅੱਜ ਪਾਣੀ ਲਾ ਰਿਹਾ ਇਹਨੂੰ, ਪਹਿਲਾਂ ਪਾਣੀ ਨੂੰ ਵੀ ਥੋੜ੍ਹੀ ਜਿਹੀ ਘੋਲ ਹੋ ਗਈ। ਤੇ ਤਾਂ ਕਰਕੇ ਕਹਿਣਾ ਦੋਸਤੋ ਵੀ ਜਿਹੜੇ ਵੀ ਮੇਰੇ ਵੀਰ ਨੂੰ ਲੋੜ ਹੋਊਗੀ, ਮੈਨੂੰ ਮੈਸੇਜ ਕਰ ਦਿਓ, ਪ੍ਰੋਫਾਈਲ ਦੇ ਵਿੱਚ ਆਪਣਾ ਨੰਬਰ ਵੀ ਹੈਗਾ। ਠੀਕ ਆ ਦੋਸਤੋ, ਧੰਨਵਾਦ ਜੀ।